ਨਾਮੈ ਹੀ ਤੇ ਸਭ ਕਿਛ ਹੋਆ। ਬਿਨ ਨਾ ਸਤਿਗੁਰ ਨਾਮ ਨ ਜਾਪੈ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਦ ਨ ਜਾਪੈ। ਕੌਡੀ ਬਦਲੇ ਜਨਮ ਗਵਾਇਆ, ਚੀਨਸ ਨਾਹੀ ਆਪੈ। ਗੁਰਮੁਖ ਹੋਵੇ ਤਾਂ ਏਕੋ ਜਾਣੈ, ਹਉਮੈ ਦੁਖ ਨਾ ਸੰਤਾਪੈ। ਬਲਿਹਾਰੀ ਗੁਰ ਆਪਣੇ ਭੇਟੋ, ਬਲਿਹਾਰੀ ਗੁਰ ਆਪਣੇ ਭੇਟੋ, ਬਲਿਹਾਰੀ ਗੁਰ ਆਪਣੇ ਭੇਟੋ। ਜਿਨ ਸਾਚੇ ਸਿਉ ਲਿਵ ਲਾਈ, ਜਿਨ ਸਾਚੇ ਸਿਉ ਲਿਵ ਲਾਈ। ਸ਼ਬਦ ਚੀਨ ਆਤਮ ਪਰਗਾਸਿਆ, ਸ਼ਬਦ ਚੀਨ ਆਤਮ ਪਰਗਾਸਿਆ, ਸਹਿਜੇ ਰਹਿਆ ਸਮਾਇ, ਸਹਿਜੇ ਰਹਿਆ ਸਮਾਇ। ਬਲਿਹਾਰੀ ਗੁਰ ਆਪਣੇ ਭੇਟੋ, ਬਲਿਹਾਰੀ ਗੁਰ ਆਪਣੇ ਭੇਟੋ।
ਗੁਰਮੁਖ ਗਾਵੇ, ਗੁਰਮੁਖ ਬੂਝੇ, ਗੁਰਮੁਖ ਸ਼ਬਦ ਵਿਚਾਰੇ। ਜੀਉ ਪਿੰਡ ਸਭ ਗੁਰ ਤੇ ਉਪਜੇ, ਗੁਰਮੁਖ ਕਾਰਜ ਸਵਾਰੇ। ਮਨਮੁਖ ਅੰਧਾ ਅੰਧ ਕਮਾਵੈ, ਬਿਖ ਖਟੇ ਸੰਸਾਰੇ। ਮਾਇਆ ਮੋਹ ਸਦਾ ਦੁਖ ਪਾਵੈ, ਬਿਨ ਗੁਰ ਆਤ ਪਿਆਰੇ। ਬਲਿਹਾਰੀ ਗੁਰ ਆਪਣੇ ਭੇਟੋ। ਸੋਈ ਸੇਵਕ ਜਿ ਸਤਿਗੁਰ ਸੇਵੈ, ਚਾਲੇ ਸਤਿਗੁਰ ਪਾਏ। ਸਾਚਾ ਸ਼ਬਦ ਸਿਫਤ ਹੈ ਸਾਚੀ, ਸਾਚਾ ਮਾਨ ਵਸਾਵੈ। ਸੱਚੀ ਬਾਣੀ ਗੁਰਮੁਖ ਆਖੈ, ਹਉਮੈ ਵਿੱਚੋਂ ਜਾਏ। ਆਪੇ ਦਾਤਾ ਕਰਮ ਹੈ ਸਾਚਾ, ਸਾਚਾ ਸ਼ਬਦ ਸੁਣਾਏ। ਬਲਿਹਾਰੀ ਗੁਰ ਆਪਣੇ ਭੇਟੋ। ਗੁਰਮੁਖ ਘਾਲੇ, ਗੁਰਮੁਖ ਖਟੈ, ਗੁਰਮੁਖ ਨਾਮ ਜਪਾਏ।
ਸਦਾ ਅਲਪਤ ਸਾਚੇ ਰੰਗ ਰਾਤਾ, ਗੁਰ ਕੈ ਸਹਿਜ ਸੁਭਾਏ। ਮਨਮੁਖ ਸਦ ਹੀ ਕੂੜੋਂ ਬੋਲੇ, ਬਿਖ ਬੀਜੇ ਬਿਖ ਖਾਏ। ਜਮ ਕਾਲ ਬਾਧਾ ਤ੍ਰਿਸ਼ਨਾ ਦਾਜਾ, ਬਿਨ ਗੁਰ ਕਵਨ ਛਡਾਏ। ਬਲਿਹਾਰੀ ਗੁਰ ਆਪਣੇ ਭੇਟੋ। ਸੱਚਾ ਤੀਰਥ ਜਿਤ ਸਤ ਸਰ ਨਾਵਣ, ਗੁਰਮੁਖ ਆਪ ਬੁਝਾਏ। 68 ਤੀਰਥ ਗੁਰ ਸ਼ਬਦ ਦਿਖਾਏ, ਤਿਤ ਨਾਤੇ ਮਲ ਜਾਏ। ਸੱਚਾ ਸ਼ਬਦ ਸੱਚਾ ਹੈ ਨਿਰਮਲ, ਨਾ ਮਲ ਲਗੇ ਨਾ ਲਾਏ। ਸੱਚੀ ਸਿਫਤ ਸੱਚੀ ਸਲਾਹ, ਪੂਰੇ ਗੁਰ ਤੇ ਪਾਏ। ਬਲਿਹਾਰੀ ਗੁਰ ਆਪਣੇ ਭੇਟੋ। ਤਨ ਮਨ ਸਭ ਕਿਛ ਹਰ ਤਿਸ ਕੇਰਾ, ਦੁਰਮਤ ਕਹਿਨ ਨ ਜਾਏ। ਹੁਕਮ ਹੋਵੇ ਤਾਂ ਨਿਰਮਲ ਹੋਵੇ, ਹਉਮੈ ਵਿੱਚੋਂ ਜਾਏ। ਗੁਰ ਕੀ ਸਾਖੀ ਸਹਜੇ ਚਾਖੀ, ਤ੍ਰਿਸ਼ਨਾ ਬੁਝਾਏ। ਗੁਰ ਕੇ ਸ਼ਬਦ ਰਾਤਾ ਸਹਜੇ ਮਾਤਾ, ਸਹਜੇ ਰਹਾ ਸਮਾਏ। ਬਲਿਹਾਰੀ ਗੁਰ ਆਪਣੇ ਭੇਟੋ। ਹਰ ਕਾ ਨਾਮ ਸਤ ਕਰ ਜਾਣੈ, ਗੁਰ ਕੈ ਪਾਏ ਪਿਆਰੇ। ਸੱਚੀ ਵਡਿਆਈ ਗੁਰ ਤੇ ਪਾਈ, ਸੱਚੇ ਨਾਇ ਪਿਆਰੇ। ਏਕੋ ਸੱਚਾ ਸਭ ਮੈ ਵਰਤੈ, ਵਿਰਲਾ ਕੋ ਵਿਚਾਰੇ। ਆਪੇ ਮੇਲ ਲਏ ਤਾਂ ਬਖਸ਼ੈ, ਸੱਚੀ ਭਗਤ ਸਵਾਰੇ। ਬਲਿਹਾਰੀ ਗੁਰ ਆਪਣੇ ਭੇਟੋ, ਬਲਿਹਾਰੀ ਗੁਰ ਆਪਣੇ ਭੇਟੋ। ਸਭੋ ਸੱਚ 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 ਵਰਤੈ, ਗੁਰਮੁਖ ਕੋਇ ਜਾਣੈ। ਜੰਮਣ ਮਰਣਾ ਹੁਕਮੋ ਵਰਤੈ, ਗੁਰਮੁਖ ਆਪ ਪਛਾਣੈ। ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛੇ ਸੋ ਫਲ ਪਾਏ। ਨਾਨਕ ਤਿਸ ਕਾ ਸਭ ਕਿਛ ਹੋਵੈ, ਜੇ ਵਿੱਚੋਂ ਆਪ ਗਵਾਏ। ਜੇ ਵਿੱਚੋਂ ਆਪ ਗਵਾਏ। ਬਲਿਹਾਰੀ ਗੁਰ ਆਪਣੇ ਭੇਟੋ ਬਲਿਹਾਰੀ, ਗੁਰ ਆਪਣੇ ਵੀ ਜਿਨ ਸਾਚੇ ਸਿਉ ਲਿਵ ਲਾਈ, ਜਿਨ ਸਾਚੇ ਸਿਉ ਲਿਵ ਲਾਈ। ਸ਼ਬਦ ਚੀਨ ਆਤਮ ਪਰਗਾਸਿਆ, ਸ਼ਬਦ ਚੀਨ ਆਤਮ ਪਰਗਾਸਿਆ, ਸਹਿਜੇ ਰਹਾ ਸਮਾਈ, ਸਹਿਜੇ ਰਹਾ ਸਮਾਈ। ਬਲਿਹਾਰੀ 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 ਗੁਰ ਆਪਣੇ ਭੇਟੋ।